ਮੰਨ ਲਓ ਮੁੰਡੇ ਦਾ ਵੀਜ਼ਾ ਆ ਗਿਆ, ਉਹਦੇ ਘਰ ਵਾਲੀ ਉਦੋਂ ਬਾਅਦ 3 ਸਾਲ 4 ਸਾਲ ਜਾਂ ਹੋ ਸਕਦਾ ਉਹਨਾਂ ਨੂੰ ਇਹ ਵੀ ਮੁੰਡਾ ਮੈਨੂੰ ਬੁਲਾਊ ਕਿ ਨਾ ਬੁਲਾਊ, ਜਾਂ ਉਹਦੇ ਘਰ ਵਾਲੀ ਨਾ ਬੁਲਾਊ, ਤੇ ਉਹਦਾ ਵੀਜ਼ਾ ਫਿਰ ਕਿੰਨੇ ਟਾਈਮ ਬਾਅਦ ਮਿਲੂਗਾ?
ਹਾਂਜੀ। ਹਾਂਜੀ ਸਰ, ਇਹ ਕੰਮ ਦੀ ਇਨਸਿਕਿਉਰਿਟੀ ਆਪਾਂ ਬੰਦੇ ਦੇ ਦਿਮਾਗ 'ਚ ਸ਼ੰਕਾ ਖਤਮ ਕਰਤੀ। ਜਿਹੜਾ ਇਹ ਵਰਕ ਪਰਮਿਟ ਹੈ ਨਾ ਜੀ, ਇਹ ਵਿਦ ਫੈਮਿਲੀ ਵਿਦ ਸਪਾਊਸ ਹੈ ਜੀ, ਇਕੱਠਿਆਂ ਦਾ ਵੀਜ਼ਾ ਲੱਗੂਗਾ ਜੀ, ਇਕੱਠੇ ਤੋਰਾਂਗੇ ਦੋਨਾਂ ਨੂੰ, ਠੀਕ ਹੈ, UK ਦੇ ਵਿੱਚ।
ਹੂੰ ਹੂੰ ਇਕੱਠਿਆਂ ਦਾ ਲੱਗੂਗਾ UK ਦੇ ਵਿੱਚ। ਤੁਸੀਂ ਕਹਿੰਦੇ ਸੀਗੇ ਵੀ 10ਵੀਂ ਪਾਸ ਵਾਲਾ ਬੰਦਾ UK ਜਾਊਗਾ, ਕਿਹੜੇ ਬੇਸ ਤੇ ਜਾਊਗਾ?
ਹਾਂਜੀ, ਜਾ ਸਕਦਾ ਜੀ, ਵਰਕ ਪਰਮਿਟ ਬੇਸ ਤੇ ਜੀ, ਆਈਲੈਟ ਦੀ ਕੋਈ ਲੋੜ ਨਹੀਂ।
ਆਈਲੈਟਸ ਦੀ ਲੋੜ ਤਾਂ ਨਹੀਂ ਹੈਗੀ? ਸਤਿ ਸ਼੍ਰੀ ਅਕਾਲ ਜੀ, ਆਪਾਂ ਖੜੇ ਅੱਜ ਏਵੀ ਕੰਸਲਟੈਂਟ ਮਾਨਸਾ ਦੇ ਵਿੱਚ। ਇੱਕ ਨਾ ਆਪਾਂ ਪਹਿਲਾਂ ਵੀਡੀਓ ਪਾਈ ਸੀ ਅੱਜ ਤੋਂ ਇੱਕ 10 ਕੁ ਦਿਨ ਪਹਿਲਾਂ, ਹਨਾ, ਕਿ ਜਿਹੜਾ ਵੀਜ਼ਾ ਸੀਗਾ UK ਦਾ ਬਿਨਾਂ ਆਈਲੈਟਸ ਤੋਂ ਤੇ ਅਨਪੜ੍ਹ ਦਾ ਵੀਜ਼ਾ ਵੀ ਸੀ। ਆਹ ਕੁਛ ਨਾ ਗੱਲਾਂ ਕਲੀਅਰ ਕਰਨੀਆਂ ਨੇ ਰਹੀਆਂ ਸੀ ਤੇ ਆਪਣੇ ਨਾਲ ਬਾਈ ਗੋਪਾਲ ਜੀ ਤੇ ਆਜੋ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਗੋਪਾਲ ਜੀ, ਬਾਈ ਜੀ ਨਾ ਕੁਛ ਕੁ ਗੱਲਾਂ ਪਿਛਲੀ ਵਾਰੀ ਜਦੋਂ ਆਪਾਂ ਵੀਡੀਓ ਕਰੀ ਸੀ ਬਰਨਾਲੇ, ਕੁਛ ਕੁ ਗੱਲਾਂ ਕਲੀਅਰ ਕਰਨ ਵਾਲੀਆਂ ਰਹਿ ਗਈਆਂ ਸੀਗੀਆਂ।
ਹਾਂਜੀ ਹਾਂਜੀ ਬਾਈ ਜੀ, ਦੱਸੋ ਜੀ।
ਤੁਸੀਂ ਕਹਿੰਦੇ ਸੀਗੇ ਵੀ 10ਵੀਂ ਪਾਸ ਵਾਲਾ ਬੰਦਾ UK ਜਾਊਗਾ, ਕਿਹੜੇ ਬੇਸ ਤੇ ਜਾਊਗਾ?
ਹਾਂਜੀ, ਜਾ ਸਕਦਾ ਜੀ, ਵਰਕ ਪਰਮਿਟ ਬੇਸ ਤੇ ਜੀ।
ਉਹ ਗੱਲਾਂ ਪੱਕੀਆਂ ਨੇ?
ਪੱਕੀਆਂ ਗੱਲਾਂ ਜੀ।
ਠੀਕ ਹੈ ਜੀ, ਓਕੇ।
ਆ ਵੀਜ਼ੇ ਪਏ ਆ ਜੀ ਆਪਣੇ ਕੋਲ।
ਤੇ ਐਗਰੀਮੈਂਟ ਵੀ ਕਰਦੇ ਹੋ?
ਹਾਂਜੀ, ਐਗਰੀਮੈਂਟ ਵੀ ਕਰਦੇ ਆ, ਆਹ ਐਗਰੀਮੈਂਟ ਪਏ ਆ, ਪੱਕੇ ਆਏ ਆਪਣੇ ਕੋਲ ਜੀ।
ਪੱਕਾ? ਦਿਖਾਓ ਜੀ। ਲੈ ਵੀ ਕੁਛ ਨਾ ਮੈਨੂੰ ਭਰਾਵਾਂ ਦੇ ਫੋਨ ਵੀ ਆਏ ਸੀ ਵੀ ਇਹ ਹੋ ਨਹੀਂ ਸਕਦਾ। ਮੈਂ ਕਿਹਾ ਵੀ ਆਪਾਂ ਦੁਬਾਰੇ ਗੱਲ ਕਲੀਅਰ ਕਰਾਂਗੇ, ਆਪਾਂ ਠੋਕ ਕੇ ਗੱਲਾਂ ਕਰਾਂਗੇ ਅੱਜ ਨਾ।
ਹਾਂਜੀ
ਗੋਪਾਲ ਵੀਰ ਆਪਣੇ ਨਾਲ ਹੈ, ਆਪਾਂ ਮਾਨਸਾ ਖੜੇ ਹਾਂ ਬੱਸ ਸਟੈਂਡ ਵਾਲੇ ਰੋਡ ਦੇ ਉੱਤੇ, ਤਿੰਨ ਕੋਣੀ ਦੇ ਉੱਤੇ, ਏਵੀ ਕੰਸਲਟੈਂਟ ਹੈ ਨਾ। ਤੇ ਬਾਈ ਇੱਕ ਨਾ ਮੈਨੂੰ ਥੋੜਾ ਪੇਪਰ ਤੇ ਕਲੀਅਰ ਕਰਕੇ ਦੱਸੋ ਵੀ ਜਿਹੜਾ UK ਬੰਦਾ ਜਾਊਗਾ ਕੀ ਬੇਸ ਤੇ ਜਾਊਗਾ, ਕਿੰਨੇ ਪੜ੍ਹਿਆ ਹੋਣਾ ਚਾਹੀਦਾ, ਆਈਲੈਟਸ ਦੀ ਲੋੜ ਤਾਂ ਨਹੀਂ ਹੈਗੀ?
ਹਾਂਜੀ, ਆਈਲੈਟ ਦੀ ਕੋਈ ਲੋੜ ਨਹੀਂ ਜੀ, 10ਵੀਂ ਪਾਸ ਜਾ ਸਕਦਾ ਜੀ।
10ਵੀਂ ਪਾਸ ਕਿਵੇਂ ਜਾਊਗਾ ਜੀ? ਮੈਨੂੰ ਨਹੀਂ, ਮੈਨੂੰ ਭਰਾਵਾਂ ਦੇ ਫੋਨ ਆਏ ਵੀ ਬਿਨਾਂ ਆਈਲੈਟਸ ਤੋਂ ਬੰਦਾ ਜਾ ਨਹੀਂ ਸਕਦਾ UK।
ਠੀਕ ਹੈ ਜੀ, ਨਹੀਂ ਜਾ ਸਕਦੇ ਜੀ, ਪੱਕੀ ਗੱਲ ਹੈ ਜੀ, ਲਿਖ ਕੇ ਦੇਵਾਂਗੇ ਜੀ।
ਪੱਕੀ ਗੱਲ ਹੈ? ਲਿਖ ਕੇ ਦੇਵੋਗੇ? ਤੇ ਕਿਹੜੇ ਵੀਜ਼ੇ ਤੇ ਜਾਊਗਾ ਜੀ?
ਵਰਕ ਵੀਜ਼ੇ ਤੇ ਜਾਊਗਾ ਜੀ।
ਅੱਛਾ, ਤੇ ਜੇ ਉਹਦੇ ਪੈਸੇ?
ਹਾਂਜੀ, ਸਾਰੇ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ ਜੀ।
ਆਈਲੈਟਸ ਦੀ ਕੋਈ ਲੋੜ ਨਹੀਂ?
ਨਾ ਜੀ, ਕੋਈ ਆਈਲੈਟ ਦੀ ਲੋੜ ਨਹੀਂ।
ਅੱਛਾ ਜੀ। ਹੂੰ
ਬੱਚਾ ਆਪਾਂ ਨੂੰ 10ਵੀਂ ਪਾਸ ਚਾਹੀਦਾ ਜੀ, 10th pass out, 18 ਸਾਲ ਦੀ ਉਮਰ ਹੋਵੇ, UK ਦਾ ਵਰਕ ਪਰਮਿਟ ਲਵਾ ਕੇ ਦਊਂਗਾ ਜੀ।
ਅੱਛਾ। ਹੂੰ ਹੂੰ ਹੂੰ
ਸਾਰੇ ਪੈਸੇ ਉਦੋਂ ਲਊਂਗਾ ਜਦੋਂ ਐਮਬੈਸੀ ਬੰਨਿਓ ਵੀਜ਼ਾ ਕਲੀਅਰ ਹੋ ਗਿਆ। ਬਕਾਇਦਾ ਬੱਚੇ ਨੂੰ ਮੇਲ ਆਊਗੀ, ਬਕਾਇਦਾ ਬੱਚੇ ਨੂੰ ਮੇਲ ਆਊਗੀ ਕਿ ਤੁਹਾਡਾ ਵੀਜ਼ਾ ਕਲੀਅਰ ਹੋ ਗਿਆ।
ਅੱਛਾ, ਮੇਲ ਉਹਨੂੰ ਜਾਊ।
ਸਾਰੇ ਪੈਸੇ ਆਪਾਂ ਉਦੋਂ ਲਵਾਂਗੇ ਜਦੋਂ ਐਮਬੈਸੀ ਬੰਨਿਓ ਵੀਜ਼ਾ ਕਲੀਅਰ ਹੋ ਗਿਆ।
ਠੀਕ ਆ ਬਾਈ, ਧਿਆਨ ਨਾਲ ਸੁਣੋ। ਇੱਕ ਬਾਈ ਮੈਨੂੰ ਹੋਰ ਦੱਸੋ, ਮੰਨ ਲਓ ਮੁੰਡੇ ਦਾ ਵੀਜ਼ਾ ਆ ਗਿਆ, ਉਹਦੇ ਘਰ ਵਾਲੀ ਉਦੋਂ ਬਾਅਦ 3 ਸਾਲ 4 ਸਾਲ ਜਾਂ ਹੋ ਸਕਦਾ ਉਹਨਾਂ ਨੂੰ ਇਹ ਵੀ ਮੁੰਡਾ ਮੈਨੂੰ ਬੁਲਾਊ ਕਿ ਨਾ ਬੁਲਾਊ, ਜਾਂ ਉਹਦੇ ਘਰ ਵਾਲੀ ਨਾ ਬੁਲਾਊ, ਤੇ ਉਹਦਾ ਵੀਜ਼ਾ ਫਿਰ ਕਿੰਨੇ ਟਾਈਮ ਬਾਅਦ ਮਿਲੂਗਾ?
ਹਾਂਜੀ ਹਾਂਜੀ ਸਰ, ਇਹ ਕੰਮ ਦੀ ਇਨਸਿਕਿਉਰਿਟੀ ਆਪਾਂ ਬੰਦੇ ਦੇ ਦਿਮਾਗ 'ਚ ਸ਼ੰਕਾ ਖਤਮ ਕਰਤੀ। ਜਿਹੜਾ ਇਹ ਵਰਕ ਪਰਮਿਟ ਹੈ ਨਾ ਜੀ, ਇਹ ਵਿਦ ਫੈਮਿਲੀ ਵਿਦ ਸਪਾਊਸ ਹੈ ਜੀ, ਇਕੱਠਿਆਂ ਦਾ ਵੀਜ਼ਾ ਲੱਗੂਗਾ ਜੀ, ਇਕੱਠੇ ਤੋਰਾਂਗੇ ਦੋਨਾਂ ਨੂੰ, ਠੀਕ ਹੈ, UK ਦੇ ਵਿੱਚ।
ਹੂੰ ਹੂੰ ਇਕੱਠਿਆਂ ਦਾ ਲੱਗੂਗਾ UK ਦੇ ਵਿੱਚ।
ਉਹ ਕੰਮ ਖਤਮ ਹੋ ਗਿਆ ਕਿ ਐਮਬੈਸੀ ਵੀਜ਼ਾ ਦਊਗੀ, ਦੋਨਾਂ ਨੂੰ ਇਕੱਠੇ ਵੀਜ਼ਾ ਲੈ ਕੇ ਦੇਵਾਂਗੇ ਆਪਾਂ, ਠੀਕ ਹੈ।
ਹੂੰ ਹੂੰ ਹੂੰ
ਜੇ ਕਿਸੇ ਦੇ ਬੱਚਾ ਹੈਗਾ, ਬੱਚੇ ਨੂੰ ਵੀ ਨਾਲ ਭੇਜਾਂਗੇ ਆਪਾਂ, ਠੀਕ ਹੈ।
ਬੱਚੇ ਦੀ ਕਿੰਨੀ ਉਮਰ ਚਾਹੀਦੀ ਹੈ?
ਬੱਚੇ ਦੀ ਜਿੰਨੇ ਮਰਜ਼ੀ ਉਮਰ ਹੋਵੇ, ਬੱਚਾ ਚਾਹੇ 5 ਮਹੀਨਿਆਂ ਦਾ ਹੋਵੇ, ਬੱਚੇ ਨੂੰ ਤਾਂ ਵੀ ਭੇਜਾਂ, ਨਾਲ ਹੀ ਭੇਜ ਦਾਂਗੇ ਬੱਚੇ ਨੂੰ।
ਅੱਛਾ, ਨਾਲ ਹੀ ਭੇਜ ਦੋਗੇ? ਫੈਮਿਲੀ ਪੈਕੇਜ
ਸਾਰੇ ਪੈਸੇ ਉਹਨਾਂ ਦੇ ਵੀ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ, ਪੂਰੇ ਪੈਕੇਜ ਦੇ
ਪੂਰੇ ਪੈਕੇਜ ਦੇ ਵਿੱਚ। ਇਹ ਬਹੁਤ ਰੌਲਾ ਪੈਂਦਾ ਸੀ, ਮਤਲਬ ਲੜਕੀ ਬਾਗੀ ਉਹਨੇ ਨਹੀਂ ਬੁਲਾਇਆ ਘਰ ਵਾਲੇ ਨੂੰ, ਜਾਂ ਮੁੰਡਾ ਵਗ ਗਿਆ ਉਹਨੇ ਆਪਦੇ ਘਰ ਵਾਲੇ ਨੂੰ ਨਹੀਂ ਬੁਲਾਇਆ।
ਸਰ। ਹਾਂਜੀ, ਨਹੀਂ ਬੁਲਾਇਆ ਜੀ, ਰੌਲਾ ਖਤਮ ਕਰਤਾ ਜੀ।
ਹੁਣ ਰੌਲਾ ਖਤਮ ਹੈ।
ਸਾਰੇ ਪੈਸੇ ਆਪਾਂ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ, ਸਪਾਊਸ ਕੇਸ ਵੀ ਲਵਾਵਾਂਗੇ, ਫੈਮਿਲੀ ਕੇਸ ਵੀ ਲਵਾਵਾਂਗੇ, ਸਿੰਗਲ ਕੇਸ ਵੀ ਲਵਾਵਾਂਗੇ ਵਰਕ ਪਰਮਿਟ ਦਾ ਜੀ।
ਠੀਕ ਹੈ ਜੀ। ਹੂੰ ਹੂੰ ਵਰਕ ਪਰਮਿਟ। ਤੇ ਇੱਕ ਮੈਨੂੰ ਹੋਰ ਦੱਸੋ ਬਾਈ, ਜਿਹਦੀ ਮੰਨ ਲਓ 10ਵੀਂ ਵੀ ਨਹੀਂ ਪਾਸ ਹੈਗੀ, ਫੇਲ ਹੈ, 10ਵੀਂ ਫੇਲ ਹੈ, ਫੇਰ?
ਹਾਂਜੀ, ਉਹਨੂੰ ਆਪਾਂ ਵਿਜ਼ਟਰ ਵੀਜ਼ੇ ਤੇ ਭੇਜ ਦਾਂਗੇ, ਕਿਸੇ ਦਾ ਮਨ ਨਹੀਂ ਤੋੜਦੇ ਜੀ।
ਹੂੰ
UK ਦਾ ਵਿਜ਼ਟਰ ਵੀਜ਼ਾ ਲਵਾ ਕੇ ਦੇਵਾਂਗੇ, UK ਦਾ, ਉਹਦੇ ਵੀ ਸਾਰੇ ਪੈਸੇ ਜਿੱਦਣ ਵੀਜ਼ਾ ਆ ਗਿਆ ਨਾ, ਉਹਨੂੰ ਵੀ ਮੇਲ ਆਊਗੀ, ਉਦਣ ਲਵਾਂਗੇ ਜੀ।
ਹੂੰ ਓਕੇ।
ਹਾਂਜੀ।
ਤੇ ਬਾਈ ਹੁਣ ਕੈਨੇਡਾ ਬਾਰੇ ਵੀ ਤੁਸੀਂ ਇਹੀ ਗੱਲਾਂ ਕਹਿੰਦੇ ਸੀ?
ਹਾਂਜੀ, ਕੈਨੇਡਾ ਬਾਰੇ ਵੀ ਇਹ ਗੱਲਾਂ ਕਹਿੰਦੇ ਸੀ।
ਗੱਲਾਂ ਪੱਕੀਆਂ ਨੇ?
ਗੱਲਾਂ ਪੱਕੀਆਂ ਨੇ ਜੀ।
ਅੱਛਾ।
10ਵੀਂ ਪਾਸ ਚਾਹੀਦਾ ਆਪਾਂ ਨੂੰ ਕੈਨੇਡਾ ਦੇ ਵਰਕ ਪਰਮਿਟ ਵਾਸਤੇ ਜੀ।
ਓਕੇ।
10ਵੀਂ ਪਾਸ, 10th pass out ਚਾਹੀਦਾ ਜੀ। ਕੈਨੇਡਾ ਦਾ ਵਰਕ ਪਰਮਿਟ ਲਵਾ ਕੇ ਦਵਾਂਗੇ 2 ਸਾਲਾਂ ਦਾ।
2 ਸਾਲ ਦਾ।
2 ਸਾਲਾਂ ਦਾ ਕੈਨੇਡਾ ਦਾ work permit, open work permit ਹੋਊਗਾ। ਇੱਕ ਗੱਲ ਮੇਰੀ ਦੁਬਾਰਾ ਤੋਂ ਸੁਣ ਲਓ, UK ਦਾ ਵੀ ਓਪਨ ਵਰਕ ਪਰਮਿਟ ਹੈ ਜੀ, ਕੈਨੇਡਾ ਦੇ ਵੀ ਓਪਨ ਵਰਕ ਪਰਮਿਟ ਹੈ।
ਹੂੰ ਹੂੰ
ਸਾਰੇ ਪੈਸੇ ਕੈਨੇਡਾ ਦੇ ਵੀ ਵੀਜ਼ਾ ਲੱਗਣ ਤੋਂ ਬਾਅਦ ਹੈ। ਤੇ ਜਿਹੜਾ ਭਾਈ ਵੀਰ ਭਾਈ ਆਪਣਾ ਅਨਪੜ੍ਹ ਹੈ, ਉਹ ਵੀ ਨਿਰਾਸ਼ ਨਾ ਹੋਵੇ, ਕੈਨੇਡਾ ਉਹਨੂੰ ਵੀ ਭੇਜਾਂਗੇ ਵਿਜ਼ਟਰ ਵੀਜ਼ੇ ਦੇ ਉੱਤੇ, ਵਿਜ਼ਟਰ ਵੀਜ਼ੇ ਦੇ ਉੱਤੇ ਜੀ।
ਹੂੰ ਅਨਪੜ੍ਹ ਨੂੰ ਵੀ, ਚਾਹੇ 10ਵੀਂ ਵੀ ਨਹੀਂ ਕੀਤੀ, ਚਾਹੇ ਆਈਲੈਟਸ ਵਾਲਾ ਤਾਂ ਬਾਈ ਹੋਰਾਂ ਨੇ ਨਿਬੇੜ ਹੀ ਦਿੱਤਾ ਸੀ ਹਨਾ, ਵੀ ਕਹਿੰਦੇ ਵੀ ਕੋਈ ਚੱਕਰ ਨਹੀਂਗਾ, ਆਪਾਂ ਵੀਜ਼ਾ ਲਵਾ ਦਾਂਗੇ ਉਹਦੇ 'ਚ ਵਰਕ ਪਰਮਿਟ।
ਨਵੀੜ ਦਿੱਤਾ।
ਤੇ ਜਿਹਦਾ ਮੰਨ ਕੇ ਚੱਲੋ 10ਵੀਂ ਵੀ ਨਹੀਂ ਕੀਤੀ ਤਾਂ ਉਹਦਾ ਬਾਈ ਕਿਵੇਂ ਵਿਜ਼ਟਰ?
ਵਿਜ਼ਟਰ ਵੀਜ਼ਾ ਜੀ।
ਓਕੇ, ਡਨ, ਕਲੀਅਰ ਹੈ। ਤੇ ਪੈਸੇ ਪੂਸੇ ਪਹਿਲਾਂ ਤਾਂ ਨਹੀਂ ਮੰਗਦੇ?
ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ, ਜਦੋਂ ਮੇਲ ਆ ਗਈ, ਅੰਬੈਸੀ ਵੱਲੋਂ ਅਪਰੂਵ ਹੋ ਗਿਆ ਵੀਜ਼ਾ, ਐਂ ਪੀਪੀਆਰ ਆਊਗੀ ਜੀ।
ਜਦੋਂ ਮੇਲ ਆ ਗਈ ਤੁਹਾਡੇ ਕੋਲੇ, ਠੀਕ ਹੈ। ਹੂੰ ਹੂੰ
ਆਹ ਦੇਖੋ ਵੀਜ਼ਾ ਆਏ ਵੇ, ਐਂ ਪੀਪੀਆਰ ਆਊਗੀ ਬਕਾਇਦਾ, ਪੀਪੀਆਰ ਪੇਪਰ ਵੀਜ਼ਾ ਆਊਗਾ, UK ਦਾ ਵੀ ਵੀਜ਼ਾ ਆਊਗਾ ਜੀ, ਉਦੋਂ ਪੈਸੇ ਲਵਾਂਗੇ ਜੀ।
ਠੀਕ ਹੈ ਜੀ। okay. ਆ ਸਾਰੇ ਵੀਜ਼ੇ ਪਏ ਨੇ ਬਾਈ ਹਨਾ, ਬਈ ਕਿਹੜੀ ਕਿਹੜੀਆਂ ਡੇਟਾਂ ਦੇ ਨੇ ਇਹ?
ਆਹ ਸਾਰੇ ਵੀਜ਼ੇ ਆਏ ਵੇ ਆ ਬਾਈ। ਇਹ ਸਾਰੇ ਵੀ ਆ ਦੇਖੋ 7 ਦੇ ਆ, ਆਹ ਸਾਰੇ 7 ਦੇ ਆ ਜੀ, 7 ਜੁਲਾਈ ਦੇ।
ਹਾਂਜੀ, 7 ਜੁਲਾਈ ਦੇ ਤਾਂ
ਹੁਣ ਰੀਸੈਂਟ ਵੀਜ਼ੇ ਆਏ ਆ ਵਰਕ ਪਰਮਿਟ UK ਦੇ।
ਇਹ ਮਤਲਬ ਕਿੰਨੇ ਵੀਜ਼ੇ ਹੋ ਗਏ 7-7 ਤਰੀਕ ਦੇ?
ਆਹ ਦੇਖ ਲਓ, 5-7 ਵੀਜ਼ੇ ਤਾਂ ਪਿਆ, ਬਾਕੀ ਲੈਪਟਾਪ 'ਚ ਹੋਰ ਕੱਢ ਲੈਣੇ ਜੀ ਆਪਾਂ।
ਨਹੀਂ ਚਲੋ ਉਹ ਤਾਂ ਵਿਸ਼ਵਾਸ ਹੀ।
ਹਾਂ ਹਾਂਜੀ
ਅੱਛਾ, ਕੈਨੇਡਾ ਦਾ ਗਿਆ ਜੀ। ਠੀਕ ਹੈ ਜੀ। ਤੇ ਬਾਈ ਮੈਨੂੰ ਇੱਕ ਵਾਰੀ ਐਡਰੈਸ ਦੱਸ ਦਿਓ, ਤੇ ਜੇ ਕਿਸੇ ਨੇ ਤੁਹਾਡੇ ਨਾਲ ਫੋਨ ਤੇ ਗੱਲ ਕਰਨੀ ਹੋਵੇ, ਫੋਨ ਦੇ ਉੱਤੇ ਨੰਬਰ ਬਾਈ ਸਕਰੀਨ ਦੇ ਉੱਤੇ ਚੱਲ ਰਿਹਾ ਹਨਾ।
ਹਾਂਜੀ।
ਤੇ ਏਬੀ ਕੰਸਲਟੈਂਟ ਮਾਨਸਾ ਦੇ ਵਿੱਚ ਖੜੇ ਆ ਬਾਈ, ਐਡਰੈਸ ਪ੍ਰੋਪਰ ਇੱਥੋਂ ਦਾ?
ਐਡਰੈਸ ਜੀ PNB bank ਦੇ ਜਮਾ ਨਾਲ ਜੀ, ਡੀਸੀ ਰੈਜ਼ੀਡੈਂਸ ਦੇ ਜਮਾ ਸਾਹਮਣੇ, ਡਾਕਟਰ ਪੰਕਜ ਵਾਲੀ ਸਾਈਡ, ਠੀਕ ਹੈ, ਬੱਸ ਸਟੈਂਡ ਦੇ ਕੋਲ।
ਹੂੰ ਹਾਂ, ਜਦੋਂ ਆਪਾਂ ਤਿੰਨ ਕੋਣੀ ਤੋਂ ਬੱਸ ਸਟੈਂਡ ਨੂੰ ਜਾਂਦੇ ਆ ਤਾਂ ਉਸ ਦੇ ਆ ਗਿਆ ਜੀ right hand।
ਤਿੰਨ, ਹਾਂਜੀ, Right hand side ਜੀ, ਡੀਸੀ ਰੈਜ਼ੀਡੈਂਸ ਦੇ ਜਮਾ ਸਾਹਮਣੇ ਹੈ ਜੀ, PNB bank ਦੇ ਜਮਾ ਨਾਲ ਹੈ, AB consultant, AB consultant.
ਹਾਂਜੀ। ਠੀਕ ਹੈ ਜੀ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦੇ, ਜਿਹੜੇ ਅੱਜ ਨਿਰਾਸ਼ ਬੈਠੇ ਕਹਿੰਦੇ ਸਾਡਾ ਵੀਜ਼ਾ ਨਹੀਂ ਲੱਗਦਾ ਜਾਂ ਸਾਡੀ ਆਈਲੈਟਸ ਕਲੀਅਰ ਨਹੀਂ ਹੈਗੀ ਹਨਾ। ਤੇ ਬਾਈ ਇੱਕ ਮੈਨੂੰ ਉਹਦਾ ਦੱਸੋ ਜੀ, ਹੁਣ ਇਹ ਤਾਂ ਨਹੀਂ ਹੈਗਾ ਤੁਸੀਂ ਪਾਸਪੋਰਟ ਲੈ ਕੇ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ ਕਹਿੰਦੋ ਵੀ ਤੁਹਾਡੇ ਤਾਂ ਖਾਤੇ 'ਚ ਯਾਰ 50 ਲੱਖ ਰੁਪਏ ਸ਼ੋਅ ਕਰਾਓ।
ਸਰ ਕੱਲੇ ਆਧਾਰ ਕਾਰਡ, ਪੈਨ ਕਾਰਡ ਤੇ ਪਾਸਪੋਰਟ ਦੇ ਜੋ ਮੈਨੂੰ, ਹੋਰ ਉਹਦੇ ਬਾਅਦ ਕੁਛ ਨਹੀਂ।
ਹੂੰ
ਸਾਰੇ ਫੰਡਸ ਵੀ ਅਸੀਂ ਸ਼ੋਅ ਕਰਾਵਾਂਗੇ, ਇੰਟਰਵਿਊ ਵੀ ਅਸੀਂ ਕਲੀਅਰ ਕਰਾਵਾਂਗੇ।
ਹੂੰ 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 ਹੂੰ
ਕੋਈ ਇੰਟਰਵਿਊ ਨਹੀਂ ਆਉਂਦੀ, ਕੋਈ ਫੰਡ 'ਚ ਦਿੱਕਤ ਨਹੀਂ ਆਉਂਦੀ। ਜਿੱਦਣ ਵੀਜ਼ਾ ਆ ਗਿਆ ਉਦਣ ਪੇਮੈਂਟ ਲਵਾਂਗੇ, ਉਦੋਂ ਪਹਿਲਾਂ ਕੁਛ ਨਹੀਂ ਲੈਂਦੇ ਅਸੀਂ।
ਮਤਲਬ ਉਹ ਇਹ ਨਹੀਂ ਹੈਗਾ ਵੀ ਉਹਨੂੰ 30-40 ਲੱਖ ਰੁਪਏ ਆਸੇ ਪਾਸੋਂ ਇਕੱਠਾ ਕਰਨਾ ਪਊ।
ਨਾ ਨਾ, ਕੁਛ ਨਹੀਂ ਕਰਨਾ ਪੈਂਦਾ। ਉਹ ਤੋਂ ਬਾਅਦ ਜਿੱਦਣ ਵੀਜ਼ਾ ਆ ਗਿਆ ਉਦਣ ਪੈਸੇ ਲਵਾਂਗੇ, ਉਦਣ ਉਹਨੂੰ ਇਕੱਠੇ ਕਰਨੇ ਪੈ ਸਕਦੇ ਪੈਸਾ, ਉਦੋਂ ਪਹਿਲਾਂ ਨਹੀਂ ਕੁਛ ਹੁੰਦਾ।
ਠੀਕ ਹੈ। ਲੈ ਵੀ ਇਹ ਗੱਲ ਤੇ ਪੱਕੇ ਰਹੋ, ਤੇ ਜਿਨ੍ਹਾਂ ਨੇ ਜਾਣਾ, ਦੇਖੋ ਕੰਮ ਤਾਂ ਕਰਨਾ ਹੀ ਹਨਾ, ਆਪਾਂ ਇੱਥੇ ਵੀ ਕਰਨਾ, ਜਿਹਦਾ ਦਿਲ ਆ ਵੀ ਇੱਛਾ ਵੀ ਬਾਹਰ ਜਾਣਾ ਹੀ ਜਾਣਾ, ਤਾਂ ਤੁਸੀਂ ਏਬੀ ਕੰਸਲਟੈਂਟ ਬਾਈ ਗੋਪਾਲ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ ਮਾਨਸਾ ਦੇ ਵਿੱਚ, ਤਿੰਨ ਕੋਣੀ ਤੋਂ ਜੋ ਬੱਸ ਸਟੈਂਡ ਜਾਂਦਾ ਰਾਈਟ ਹੈਂਡ PNB bank ਦੇ ਨਾਲ ਜਿਹੜਾ ਆਫਿਸ ਹੈ ਏਬੀ ਕੰਸਲਟੈਂਟ ਹਨਾ, ਪਿੱਛੇ ਲੋਗੋ ਵੀ ਲੱਗਿਆ ਹੋਇਆ, ਨੰਬਰ ਸਕਰੀਨ ਦੇ ਉੱਤੇ ਹੈ।
ਪੱਕੇ ਆ ਜੀ।
ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿਸੇ ਦਾ ਜਿਹਦੇ ਆਸੇ-ਪਾਸੇ ਦੂਰ ਕਿਤੇ ਹਨਾ ਭਟਕਦੇ ਫਿਰਦੇ ਆ, ਜਾਂ ਮੈਂ ਕਹਿੰਦਾ ਵੀ ਹੋ ਸਕਦਾ ਠੱਗੀ ਦੇ ਸ਼ਿਕਾਰ ਨਾ ਹੋਵੇ, ਤਾਂ ਤੁਸੀਂ ਇੱਥੇ ਆਓ ਤੇ ਇੱਕ ਨੰਬਰ ਕੰਮ ਹੈ, ਬੇਫਿਕਰ ਹੋ ਜਾਓ।